ਇੱਕ ਵਾਰੀ ਫੇਰ ਏਜੰਸੀਆਂ ਦਿਆਂ ਡੇਟਾ ਦੇ ਵਿੱਚ ਏਜੰਸੀਆਂ ਦੇ ਹੱਥਾਂ ਦੇ ਵਿੱਚ ਫੇਰ ਇੱਕ ਵਾਰੀ ਉਸ ਪਾਸੇ ਵੱਧ ਰਿਹਾ ਜਿਵੇਂ ਪੰਜਾਬ ਦੀ ਅਮਨ ਸ਼ਾਂਤੀ ਭਾਈਚਾਰਕ ਸਾਂਝ ਬਹੁਤ ਵੱਡੇ ਖਤਰੇ ਦੇ ਵਿੱਚ ਆ ਔਰ ਨਾਇਨ ਆਰਡਰ ਦੀ ਸਥਿਤੀ ਜਿਹੜੀ ਹੈ ਉਹ ਇਸ ਵੇਲੇ ਸੂਬੇ ਦੇ ਵਿੱਚ ਖਤਮ ਹੋ ਗਈ ਹੈ ਜੇ ਮੈਂ ਛੋਟੀਆਂ-ਛੋਟੀਆਂ ਕਢਣਾਵਾਂ ਦੀ ਗਿਣਤੀ ਕਰਾਂ ਤੇ ਉਹ ਦਰਜਨਾਂ ਦੇ ਹਿਸਾਬ ਦੇ ਨਾਲ ਲਗਾਤਾਰ ਹੁੰਦੀਆਂ ਪਰ ਅਫਸੋਸ ਇਹ ਇਸ ਗੱਲ ਦਾ ਹੈ ਕਿ ਜਿਹੜੀਆਂ ਵੱਡੀਆਂ ਘਟਨਾਵਾਂ ਪਿੱਛੇ ਬਲਾਸਟ ਹੋਏ ਆ ਜਿਦੇ ਨਾਲ ਸਰਕਾਰ ਦੀਆਂ ਅੱਖਾਂ ਖੁੱਲਣੀਆਂ ਚਾਹੀਦੀਆਂ ਸੀ ਸਰਕਾਰ ਉਹਦੇ ਤੇ ਪਰਦੇ ਪਾਉਂਦੀ ਜਿਹੜੀ ਕੋਸ਼ਿਸ਼ ਕਰਦੀ ਰਹੀ ਹੈ ਔਰ ਜਿਹੜਾ ਸ਼੍ਰੀ ਅਮਰਸਰ ਸਾਹਿਬ ਦੇ ਵਿੱਚ ਅੱਜ ਸਵੇਰੇ ਤੜਕੇ ਠਾਕਰ ਦੁਆਰਾ ਮੰਦਿਰ ਦੇ ਕੋਲ ਵੱਡਾ ਬਲਾਸਟ ਹੋਇਆ ਦੇਰ ਵਿੱਚ ਮੰਦਰ ਦੇ ਕੁਝ ਬਾਹਰ ਹਿੱਸੇ ਨੂੰ ਨੁਕਸਾਨ ਵੀ ਪਹੁੰਚਿਆ ਇਸ ਇਨਸੀਡੈਂਟ ਨੇ ਇੱਕ ਵਾਰੀ ਫੇਰ ਜੜਾ ਇਹ ਗੱਲ ਫੋਕਸ ਦੇ ਵਿੱਚ ਧਾਰ ਦਿੱਤੀ ਹੈ ਕਿ ਇੱਕ ਵੱਡੀ ਸਾਜ਼ਿਸ਼ ਪੰਜਾਬ ਦੇ ਅਮਨ ਕਾਨੂੰਨ ਦੀ ਸਥਿਤੀ ਨੂੰ ਲਾਂਬੂ ਲਾਉਣ ਵਾਸਤੇ ਤਰਤੀ ਜਾ ਰਹੀ ਹੈ ਇੱਕ ਪਾਸੇ ਮੰਦਬ ਦੇਤੇ ਹੋਇਆ ਕੱਲ ਸਵੇਰੇ ਦਰਬਾਰ ਸਾਹਿਬ ਦੇ ਵਿੱਚ ਵੀ ਕਿਸੇ ਸ਼ਰਾਰਤੀ ਬੰਦੇ ਨੇ ਕੁਝ ਸੇਵਾਦਾਰਾਂ ਦੇ ਉੱਤੇ ਹਮਲਾ ਕੀਤਾ ਸੀ। ਲੁਧਿਆਣਾ ਦੇ ਵਿੱਚ ਵੀ ਇੱਕ ਥਾਂ ਦੇ ਉੱਤੇ ਧਾਰਮਿਕ ਸਥਾਨ ਦੇ ਕੋਲ ਕੁਝ ਇਹੋ ਜਿਹੀ ਅਨਸਕਾਮੀ ਘਟਨਾ ਹੋਈ। ਹੁਣ ਦੂਜੇ ਪਾਸੇ ਖੁਦ ਸੂਬੇ ਦੇ ਵਿੱਚ ਜਿਹੜੀ ਹੈ ਸੇ ਕੌਂਗ ਦੇ ਵਿੱਚ ਵੀ ਖਾਣਾ ਜੰਗੀ ਕਰਾਉਣ ਵਾਸਤੇ ਸੂਬੇ ਦੀ ਸਰਕਾਰ ਵੀ ਤੇ ਕੇਂਦਰ ਦੀ ਸਰਕਾਰ ਵੀ ਤੋਂ ਵੰਡ ਲੱਗਿਆ ਹੋਇਆ ਇੱਕ ਗਿਣੀ ਮਿਥੀ ਸਾਜ਼ਿਸ਼ ਦੇ ਤਹਿਤ ਸਿੱਖਾਂ ਦੀਆਂ ਸੰਸਥਾਵਾਂ ਦੇ ਉੱਤੇ ਜਿਹੜੀਆਂ ਉਹ ਕਬਜ਼ੇ ਕਰੰਦੀਆਂ ਜਿਹੜੀਆਂ ਉਹ ਚਾਲਾਂ ਚੱਲੀਆਂ ਜਾਂਦੀਆਂ ਔਰ ਸਿੱਖਾਂ ਦੀ ਚੁਣੀ ਹੋਈ ਜਿਹੜੀ ਸਰਬੌਰ ਸੰਸਥਾ ਐ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ 60 ਲੱਖ ਸਿੱਖਾਂ ਦੇ ਵੋਟਾਂ ਪਾ ਕੇ ਲੋਕਤੰਤਰੀ ਪ੍ਰਣਾਲੀ ਦੇ ਨਾਲ ਚੁਣੀ ਹੋਈ ਹੈ ਉਸ ਸੰਸਥਾ ਨੂੰ ਵੀ ਖਤਮ ਕਰਨ ਵਾਸਤੇ ਉਹਦਾ ਵजूद ਖਤਮ ਕਰਨ ਵਾਸਤੇ ਉਹਨੂੰ ਫੈਸਲੇ ਲੈਣ ਤੋਂ ਰੋਕਣ ਵਾਸਤੇ ਵੱਡੀਆਂ ਸਾਕਸਾਂ ਜਿਹੜੀਆਂ ਉਹ ਰਤੀਆਂ ਜਾਂਦੀਆਂ ਹਨ ਮੈਨੂੰ ਅਫਸੋਸ ਹੈ ਇਸ ਗੱਲ ਦਾ ਕਿ ਕੇਂਦਰ ਦੀ ਸਰਕਾਰ ਵੀ ਇਨ੍ਹਾਂ ਗੱਲਾਂ ਦੇ ਵਿੱਚ ਸ਼ਾਮਲ ਹੈ ਦੇਸ਼ ਦੀਆਂ ਏਜੰਸੀਆਂ ਖੁੱਲ ਕੇ ਇਸ ਖੁੱਲ੍ਹੇ ਖੇਡ ਦੇ ਵਿੱਚ ਸ਼ਾਮਲ ਅਰ ਸੂਬੇ ਦੀ ਸਰਕਾਰ ਵੀ ਜਿਹਦੀ ਜ਼ਿੰਮੇਵਾਰੀ ਹੈ ਪੰਜਾਬ ਦੇ ਵਿੱਚ ਅਮਨ ਕਾਨੂੰਨ ਦੀ ਸਥਿਤੀ ਨੂੰ ਲਾਗੂ ਰੱਖਣਾ ਉਹ ਵੀ ਖੁੱਲ ਕੇ ਇਸ ਖੇਡ ਦੇ ਵਿੱਚ ਜਿਹੜੀ ਹੈ ਉਹ ਲਗਾਤਾਰ ਸ਼ਾਮਲ ਹੋਈ ਮੈਂ 2-3 ਦਿਨ ਪਹਿਲਾਂ ਜਿਹੜੀ ਅਨੰਦਪੁਰ ਸਾਹਿਬ ਦੇ ਵਿੱਚ ਅਨਸਖਾਵੀਆਂ ਘਟਨਾਵਾਂ ਹੋਈਆਂ ਸੀ ਉਹਦੇ ਵਿੱਚ ਮੈਂ ਸਬੂਤਾ ਸਾਹਿਬ ਤੁਹਾਡੇ ਸਾਹਮਣੇ ਚੀਫ ਸੈਕਟਰੀ ਨੂੰ ਜਿਹੜੀ ਸ਼ਿਕਾਇਤ ਭੇਜੀ ਸੀ ਉਹਦੇ ਸਬੂਤ ਤੁਹਾਨੂੰ ਮੈਂ ਦਿਖਾਏ ਸੀ ਕਿ ਸਰਕਾਰੀ ਡੀਪੀਆਰੋ ਪਬਲਿਕ ਰਿਲੇਸ਼ਨ ਡਿਪਾਰਟਮੈਂਟ ਜਿਹੜਾ ਇਹੋ ਦੀਆਂ ਚੀਜ਼ਾਂ ਫਲਾਉਣ ਦੀ ਕੋਸ਼ਿਸ਼ ਕਰ ਰਿਹਾ ਸੀ ਐਸਾ ਜਿਹੜੀਆਂ ਵੀਡੀਓ ਵੀਡੀਓ ਆਪਣੇ ਅਫੀਸ਼ੀਅਲ ਵਟਸਐਪ ਤੋਂ ਜਿਹੜੇ ਆ ਮੀਡੀਆ ਨੂੰ ਭੇਜਣ ਦੀ ਕੋਸ਼ਿਸ਼ ਕਰ ਰਿਹਾ ਸੀ ਜਿਹਦੇ ਨਾਲ ਅਮਨ ਤੇ ਕਾਨੂੰਨ ਦੀ ਸਥਿਤੀ ਭਾਈਚਾਰਕ ਸਾਂਝ ਸਰਬੋਸਾਜਨੀ ਸੇਕ ਕੌਮ ਦੇ ਵਿੱਚ ਖਾਨਾ ਜੰਗੀ ਹੋ ਸਕਦੀ ਸੀ ਤੇ ਮੈਂ ਉਦੋਂ ਵੀ ਕੁਐਸਚਨ ਪੁੱਛਿਆ ਸੀ ਕਿ ਸਰਕਾਰ ਤਾਂ ਉਹਦੀ ਡਿਊਟੀ ਬਣਦੀ ਹੁੰਦੀ ਹੈ ਕਿ ਜੇ ਕੋਈ ਅਜਿਹੀ ਗੱਲ ਹੋਵੇ ਤਾਂ ਇਹਨੂੰ ਦਬਾਉਣ ਦੀ ਕੋਸ਼ਿਸ਼ ਕਰੇ ਪਰ ਇਹ ਕੱਡੀ ਮਾੜੀ ਗੱਲ ਹੈ ਕਿ ਸਰਕਾਰੀ ਵਿਭਾਗ ਤੇ ਹੁਣ ਤੁਸੀਂ ਆਪ ਮੈਨੂੰ ਦੱਸੋ ਵੀ ਸਰਕਾਰੀ ਵਿਭਾਗ ਨੇ ਨੂੰ ਡੀਪੀਆਰਓਜ਼ ਨੂੰ ਹੁਕਮ ਕਿੰਨੇ ਦਿੱਤੇ ਕਦੀ ਕੋਈ ਅਫਸਰ ਆਪਣੇ ਲੈਵਲ ਤੇ ਇੱਡਾ ਵੱਡਾ ਗੁਨਾਹ ਕਰ ਸਕਦਾ ਵੀ ਅਮਨ ਕਾਨੂੰਨ ਦੀ ਸਥਿਤੀ ਨੂੰ ਦੱਸਦ ਕਰਨ ਵਾਸਤੇ ਇਦਾਂ ਦਾ ਮਟੀਰੀਅਲ ਜਿਹੜਾ ਉਹ ਆਪਣੇ ਸਰਕਾਰੀ ਤੌਰ ਤੇ ਵਧਣਾ ਸ਼ੁਰੂ ਕਰ ਦੇਵੇ ਇਹ ਚੀਜ਼ਾਂ ਸਾਬਤ ਕਰਦੀਆਂ ਕਿ ਪੰਜਾਬ ਨੂੰ ਗਲਤ ਪਾਸੇ ਧੱਕਣ ਵਾਸਤੇ ਜਿਹੜੀਆਂ ਦੁਬਾਰਾ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ ਜਿਵੇਂ ਤੋਂ ਸਾਰੇ ਪੰਜਾਬੀਆਂ ਨੂੰ ਵੀ ਜਾਗਣਾ ਚਾਹੀਦਾ ਪੰਜਾਬ ਦੀਆਂ ਸਾਰੀਆਂ ਪਾਕੀਆਂ ਨੂੰ ਵੀ ਜਾਗਣਾ ਚਾਹੀਦਾ ਔਰ ਆਪਸ ਦੇ ਵਿੱਚ ਅਸੀਂ ਭਾਈਚਾਰਕ ਸਾਂਝ ਜਿਹੜੀ ਆ ਉਹ ਕਾਇਮ ਕਿਦਾ ਰੱਖਣੀ ਹੈ ਇਸ ਮਾਹੌਲ ਦੇ ਵਿੱਚ ਅਮਨ ਕਾਨੂੰਨ ਕਾਇਮ ਕਿਦਾ ਰੱਖਣਾ ਇਹਦੇ ਬਾਰੇ ਸਾਨੂੰ ਗੰਭੀਰਤਾ ਦੇ ਨਾਲ ਵਿਚਾਰਾਂ ਵਿਚਾਰ ਕਰਦੇ ਕੀਤਾ ਜਾਣਾ ਚਾਹੀਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਚੁਣੀ ਹੋਈ ਸੰਸਥਾ ਹੁਣ ਸਾਡੇ ਮੈਂਬਰਸ਼ਿਪ ਬੰਨਾਂ ਨੂੰ ਐਗਜ਼ੀਕਟਿਵ ਮੈਂਬਰਾਂ ਨੂੰ ਵੀ ਧਮਕੀਆਂ ਮਿਲ ਰਹੀਆਂ ਬਸ ਇਹ ਤਾਂ ਬਹੁਤ ਬੰਦਪੱਗੀ ਗੱਲ ਹੈ ਕਿਉਂਕਿ ਇਸ ਸਿੱਖਾਂ ਦੀ ਜਿਹੜੀ ਪਾਰਲੀਮੈਂਟ ਹੈ ਉਹਦੇ ਚੁਣੀ ਹੋਈ ਨੁਮਾਇੰਦਗੀ ਜੇ ਕਿਸੇ ਨੂੰ ਕਿਸੇ ਜਥੇਬੰਦੀ ਨੂੰ ਕਿਸੇ ਗੁਰਸਿੱਖ ਨੂੰ ਕੋਈ ਕਿਸੇ ਗੱਲ ਦੇ ਇਤਰਾਜ਼ ਹੈ ਤਾਂ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਦੇ ਦਫ਼ਤਰ ਜਾ ਕੇ ਉਹ ਆਪਣਾ ਦਿੱਤੀ ਰੂਪ ਦੇ ਵਿੱਚ ਵੀ ਦੇ ਸਕਦਾ ਉੱਥੇ ਸਾਡੇ ਅਹੁਦੇਦਾਰ ਸਹਿਬਾਨ ਨੇ ਪ੍ਰਧਾਨ ਤੋਂ ਲੈ ਕੇ ਥੱਲੇ ਤੱਕ ਉੱਥੇ ਅਧਿਕਾਰੀ ਨੇ ਉੱਥੇ ਆਪਣੀ ਜਾ ਕੇ ਉਹਨਾਂ ਦੇ ਧਿਆਨ ਦੇ ਵਿੱਚ ਵੀ ਲਿਆ ਸਕਦਾ ਚੰਗੀ ਗੱਲ ਪਰ ਜਦੋਂ ਅਸੀਂ ਇਸ ਤਰ੍ਹਾਂ ਦੀ ਜਿਹੜੀ ਹੈਗੀ ਆ ਉਹਨਾਂ ਦੇ ਘਰਾਂ ਦੇ ਬਾਹਰ ਧਰਨੇ ਤਿੰਨ ਤਿੰਨ ਗੱਲਾਂ ਕਰਾਂਗੇ ਤਾਂ ਇਹ ਪੀਸ ਨੂੰ ਦਸਤੁਰਬ ਕਰਨ ਵਾਲੀ ਔਰ ਅਮਰਤਾਰੀ ਪਰਿਵਾਰ ਕਿਉਂਕਿ ਆਪ ਵੀ ਸਾਰੇ ਮੈਂਬਰ ਅਮਰਤਾਰੀ ਨੇ ਪਰਿਵਾਰ ਵੀ ਅਮਰਤਾਰੀ ਨੇ ਬਹੁਤਿਆਦ ਤੇ ਉਹਨਾਂ ਦੇ ਵਿੱਚ ਜਾ ਕੇ ਦਹਿਸ਼ਤ ਪੈਦਾ ਕਰਨੀ ਇਹ ਅਸੀਂ ਕੀ ਸਾਬਤ ਕਰਨਾ ਚਾਹੁੰਦੇ ਇਸ ਖਾਨਾ ਜੰਗੀ ਦੇ ਵਿੱਚੋਂ ਕੀ ਨਿਕਲੇਗਾ ਇਸ ਤਰ੍ਹਾਂ ਦੀਆਂ ਗੱਲਾਂ ਜਿਹੜੀਆਂ ਨੇ ਉਹ ਸਾਨੂੰ ਸ਼ੋਭਾ ਨਹੀਂ ਦੇਣ ਬਹਿ ਗਿਆ ਕਿ ਸੰਸਥਾ ਦਾ ਐਡਾ ਵੱਡਾ ਹੈੱਡਕੁਆਰਟਰ ਹੈ ਜੇ ਕਿ ਸਨੇ ਕੋਈ ਆਪਣਾ ਆਬਜੈਕਸ਼ਨ ਦੇਣਾ ਕੋਈ ਮੈਮੋਰੰਡਮ ਦੇਣਾ ਕੋਈ ਜਿਹੜੀ ਵਿਚਾਰ ਵਟਾਂਦਰਾ ਕਰਨਾ ਉਥੇ ਦਿੱਤਾ ਜਾ ਸਕਦਾ ਪਰ ਗਲੀਆਂ ਦੇ ਵਿੱਚ ਜਾ ਕੇ ਮੈਂਬਰਾਂ ਨੂੰ ਜਿਸ ਤਰ੍ਹਾਂ ਆਪਾਂ ਕਹਿ ਰਹੇ ਆ ਲੋਕਾਂ ਨੂੰ ਸੰਗਤ ਨੂੰ ਕਿ ਮੈਂਬਰਾਂ ਨੂੰ ਕਹੋ ਤੇ ਇਹਦੇ ਨਾਲ ਜੇ ਖਾਣਾ ਚੰਗੀ ਨਹੀਂ ਹੋਏਗੀ ਤੇ ਹੋਰ ਕੀ ਹੋਏਗੀ ਔਰ ਇਹ ਵੈਸੰਦਾਂ ਚੁਣੀ ਹੋਈ ਸੰਸਥਾ ਦੇ ਮੈਂਬਰਾਂ ਦਾ ਬਹੁਤ ਵੱਡਾ અપਮਾਨ ਕਰਨ ਵਾਲੀ ਗੱਲ ਆ ਇਸ ਤਰ੍ਹਾਂ ਦੀਆਂ ਗੱਲਾਂ ਕਰਨ ਤੋਂ ਸਾਰਿਆਂ ਨੂੰ ਗੁਰੇਜ਼ ਕਰਨਾ ਚਾਹੀਦਾ ਸਾਨੂੰ ਤਾਂ ਇਹੋ ਜਿਹਾ ਕੰਮ ਕਰਨਾ ਚਾਹੀਦਾ ਕਿ ਕੌਮ ਇਕੱਠੀ ਹੋਵੇ ਮਜ਼ਬੂਤ ਹੋਵੇ ਜਿਹੜਾ ਅਸਲੀ ਹੱਲ ਹੈ ਕਿ ਜਿਨ੍ਹਾਂ ਦੀ ਭਾਜਪਾ ਦੇ ਨਾਲ ਨੇੜਤਾ ਹੈ ਕੇਂਦਰ ਦੇ ਨਾਲ ਨੇੜਤਾ ਹੈ ਜੇ ਉਹਨਾਂ ਨੂੰ ਲੱਗਦਾ ਕਿ ਸ਼ਰਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਉਹ ਲੜਨਾ ਚਾਹੁੰਦੇ ਆ ਤਾਂ ਕੇਂਦਰ ਸਰਕਾਰ ਕੋਲ ਜਾਓ ਅਸੀਂ ਤਾਂ ਚੋਣਾਂ ਵਾਸਤੇ ਤਿਆਰ ਅਸੀਂ ਉਦੋਂ ਵੀ ਕਿਹਾ ਸੀ ਜਦੋਂ ਵੱਡੀ ਚੋਣਾਂ ਕਰਾਵਾਂਗੇ ਚੌਣਾ ਦੇ ਵਿੱਚ ਆਪਣੀ ਜਿਹੜੀ ਹੈਗੀ ਆ ਲੋਕਤੰਤਰੀ ਤਰੀਕੇ ਦੇ ਨਾਲ ਆਪਣੀ ਸ਼ਕਤੀ ਦਾ ਜਿਹੜਾ ਉਹ ਜਹਾਰ ਕਰੋ ਤੁਸੀਂ ਵੀ ਲੋਕਾਂ ਕੋਲੋਂ ਝੋਲੀ ਢੱਕ ਕੇ ਜਾਓ ਦੁਜੇ ਵੀ ਜਾਣਗੇ ਤੇ ਜੋ ਸੰਗਤ ਫੈਸਲਾ ਕਰਦੇਗੀ ਠੀਕ ਹੈ ਪਰ ਚੁਣੇ ਹੋਏ ਮੈਂਬਰ ਦੇ ਹੱਕ ਉੱਤੇ ਉਹਨੂੰ ਕੰਮ ਕਰਨ ਤੋਂ ਰੋਕਣਾ ਚੁਣੀ ਹੋਈ ਐਗਜ਼ੈਕਟਿਵ ਨੂੰ ਕੰਮ ਕਰਨ ਤੋਂ ਰੋਕਣਾ ਇਹ ਮੈਂ ਸਮਝਦਾ ਕਿਸੇ ਵੀ ਤਰੀਕੇ ਵਾਜਬ ਨਹੀਂ ਹੈ ਜਿਸ ਮਕਸਦ ਦੇ ਨਾਲ ਸਾਡੇ ਬਜ਼ੁਰਗਾਂ ਨੇ ਸ਼੍ਰੋਮਣੀ ਗੋਦੜਾ ਪ੍ਰਬੰਧਕ ਕਮੇਟੀ ਬਣਾਈ ਸੀ ਕੰਨੀਆਂ ਸ਼ਹਾਦਤਾਂ ਹੋਈਆਂ ਕੰਨੀਆਂ ਵੱਡੀਆਂ ਕੁਰਬਾਨੀਆਂ ਹੋਈਆਂ ਤੇ ਕੀ ਇਸ ਮਕਸਦ ਵਾਸਤੇ ਕੀਤੀਆਂ ਸੀ ਕਿ ਆਪਾਂ ਕਿਸੇ ਨੂੰ ਮੈਂਬਰ ਬਣਾ ਕੇ ਤੇ ਫਿਰ ਉਹਦੇ ਪਰਿਵਾਰਾਂ ਦੇ ਵਿੱਚ ਜਾ ਕੇ ਉਹਦੇ ਪਿੰਡ ਦੇ ਵਿੱਚ ਜਾ ਕੇ ਉਹਨੂੰ ਜਰੀਨ ਕਰਨਾ ਆਪਣੇ ਸਾਧਵੇਂ ਤਰੀਕੇ ਨਾਲ ਵਿਚਾਰ ਪ੍ਰਗਟ ਕਰਨ ਦਾ ਹਰ ਇੱਕ ਨੂੰ ਹੱਕ ਆ ਪਰ ਇਸ ਤਰ੍ਹਾਂ ਦੀਆਂ ਗੱਲਾਂ ਜਿਹੜੀਆਂ ਆ ਨੇ ਮੈਂ ਸਾਰਿਆਂ ਨੂੰ ਅਪੀਲ ਕਰਦਾ ਕਿ ਸਾਰੇ ਸੰਵਿਧਾਨ ਨੇ ਇਸ ਤਰ੍ਹਾਂ ਦਾ ਕੋਈ ਵੀ ਕੰਮ ਨਹੀਂ ਹੋਣ ਇਚੇ ਦਾ ਕਿ ਭਰਾ ਆਪਸ ਦੇ ਵਿੱਚ ਲੜ ਖਾਣਾ ਜੰਗੀ ਹੋਵੇ ਇਸ ਕਰਕੇ ਇਹਨਾਂ ਗੱਲਾਂ ਤੋਂ ਸਾਰਿਆਂ ਨੂੰ ਗਰੇਜ ਕਰਨਾ ਚਾਹੀਦਾ ਹੈ ਕਿ ਲੇਕਿਨ ਜੇ ਬੱਡੀ ਗੱਲ ਆ ਉਹ ਮੈਂ ਕੇਂਦਰ ਸਰਕਾਰ ਤੇ ਸੂਬੇ ਦੀ ਸਰਕਾਰ ਨੂੰ ਕਹਿਣਾ ਚਾਹੁੰਦਾ ਕਿ ਕਿੰਨੇ ਬਲਾਸਟ ਸਟੇਟ ਦੇ ਵਿੱਚ ਹੋ ਗਏ ਟੋਟਲ ਲਾਲਸ ਮਸਾ ਹੁਣ ਤਾਂ ਜਿਹੜੇ ਦੁਕਾਨਾਂ ਲੁੱਟਣ ਜਾਂਦੇ ਆ ਉਹਨਾਂ ਕੋਲੋਂ ਵੀ ਅਸਾਲਟਾਂ ਨਿਕਲ ਆਉਂਦੀਆਂ ਨੇ ਅੱਗੇ ਤਾਂ ਸੀ ਕੋਈ ਦੇਸੀ ਪਿਸਤੌਲ ਸੀ ਕੋ ਦੂਜਾ ਸੀ ਤੇ ਇੱਕ ਛੋਟੀ ਦੁਕਾਨ ਲੁੱਟਣ ਗਿਆ ਵੀ ਬੰਦਾ ਸੱਲਟ ਚੁੱਕੀ ਫਿਰਦਾ ਪੰਜਾਬ ਕਿੱਥੇ ਪਹੁੰਚਿਆ ਉਹਨਾਂ حاضر ਬਲਾਸਤ ਹੋਇਆ ਨਹੀਂ ਤੇ ਤੁਸੀਂ ਜਿਹੜੀ ਇਹ ਗੱਲ ਚਾਣਨ ਵਾਸਤੇ ਨਾਲ ਦੀ ਨਾਲ ਕਹਿੰਦਾ ਕਿ ਪਾਕਿਸਤਾਨ ਦਾ ਹੱਥ ਇਨਕੁਆਇਰੀ ਹੋ ਗਈ ਵੀ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ ਪਹਿਲਾਂ ਜਿਹੜੀ ਹੈ ਗੰਭੀਰਤਾ ਦੇ ਨਾਲ ਇਹਦੀ ਜੁਡੀਸ਼ੀਅਲ ਜਾਂਚ ਕਰਾਓ ਦੋ ਤਰ੍ਹਾਂ ਦੀ ਜਾਂਚ ਹੈ ਇੱਕ ਤਾਂ ਤੁਸੀਂ ਪਛਾਣਨਾ ਕਿ ਬੰਦੇ ਕੌਣ ਹੈ ਕੀਤਾ ਕਿੰਨਾਂ ਨੇ ਉਹਦੋਂ ਨਾਲ ਮਕਸਦ ਨਹੀਂ ਹੱਲ ਹੋਣਾ ਮਕਸਦ ਹੈ ਕਿ ਸਾਜ਼ਿਸ਼ ਕੀ ਹੈ ਪਿੱਛੇ ਜਿਹੜੀ ਵੱਡੀ ਸਾਜ਼ਿਸ਼ ਐਸ ਵੇਲੇ ਫੇਰ ਏਜੰਸੀਆਂ ਦੀ ਪੰਜਾਬ ਦੇ ਵਿੱਚ ਪੀਸ ਨੂੰ ਦਸਟਰਪ ਕੰਮ ਵੀ ਚੱਲ ਰਹੀ ਆ ਉਹ ਸਾਜ਼ਿਸ਼ ਜਿੰਨੀ ਦੇਰ ਤੱਕ ਨੰਗੀ ਨਹੀਂ ਹੰਦੀ ਫਿਰ ਤੁਸੀਂ ਪੰਜਾਬ ਨੂੰ ਪੁਰਾਣੇ ਹੰਾਦਤਾ ਦੇ ਵਿੱਚ ਥੱਕ ਜਿਓਗੇ ਇਸ ਕਰਕੇ ਜੀ ਇੰਡੀਪੈਂਡੈਂਟ ਜੁਡੀਸ਼ੀਅਲ ਜਾਂਚ ਹੋਵੇ ਤਾਂ ਜੋ ਪਤਾ ਲੱਗੇ ਕਿ ਫੇਰ ਕਿਹੜੀ ਸ਼ਕਤੀ ਜਿਹੜੀ ਆ ਉਹ ਪੰਜਾਬ ਦੇ ਅਮਨ ਕਾਨੂੰਨ ਦੀ ਸਥਿਤੀ ਨੂੰ ਨਾਮੋ ਲਾਉਣੀ ਚਾਹੀਦੀ ਆ ਇਹ ਮੈਂ ਸ਼ਰਮਣੀ ਅਕਾਲੀ ਦਲ ਵੱਲੋਂ ਅੱਜ ਦਾ ਜਿਹੜੀਆਂ ਤੁਗਤਾਈ ਘਟਨਾਵਾਂ ਹੋਈਆਂ ਕਿਉਂਕਿ ਇੱਕ ਪਤਾ ਲੱਗਿਆ ਬੰਨਾਲੇ ਲੱਗੇ ਵੀ ਕਿਤੇ ਕੋਈ ਪਿੰਡ ਦੇ ਵਿੱਚ ਬਲਾਸਟ ਹੋ ਗਿਆ ਹਾਲੇ ਕਾਰਨ ਤਾਂ ਨਹੀਂ ਪਤਾ ਲੱਗੇ ਪਰੇ ਕੋ ਚੰਗੀਆਂ ਜਿਹੜੀਆਂ ਖਬਰਾਂ ਤਾਂ ਨਹੀਂ ਹੈ ਕਿ ਤਿੰਨ ਮੰਜ਼ਲੀ ਪੂਰਾ ਘਰ ਹੀ ਉੱਡ ਗਿਆ ਐਜੀ ਕਿਹੜੀ ਸ਼ਕਤੀਸ਼ਾਲੀ ਚੀਜ਼ ਸੀ ਉਹ ਤਾਂ ਚਲੋ ਸ਼ਾਮ ਤੱਕ ਕਲੀਅਰ ਹੋਏਗਾ ਕਿ ਕੀ ਸੀਗਾ ਪਰ ਇੱਥੇ ਬਲਾਸਟ ਹੋ ਗਿਆ ਉੱਥੇ ਬਲਾਸਟ ਹੋ ਗਿਆ ਠਾਣੇ ਤੇ ਬਲਾਸਟ ਹੋ ਗਿਆ ਇੰਟੈਲੀਜੈਂਸ ਦੇ ਹੈਡਕੁਆਰਟਰ ਤੇ ਬਲਾਸਟ ਹੋ ਗਿਆ ਇੱਕ ਹੀ ਸੂਬੇ ਤੇ ਚੰਗੇ ਸੰਕੇਤਾਂ ਦੇ ਪਾਸੇ ਕੰਮ ਨਹੀਂ ਜਾਂਦਾ ਇਸ ਕਰਕੇ ਇਹਦਾ ਗੱਲਤੋ ਜਿਹੜਾ ਹੈਗਾ ਸਰਕਾਰਾਂ ਨੂੰ ਚਿੰਤਤ ਹੋਣਾ ਚਾਹੀਦਾ चलो <z Middle> <laughs> <laughs>